ਸੱਜਾ ਪੈਰ ਜੁੱਤੀ ਦਾ,
ਪੰਨੂ ਮਾਮਾ ਕੁੱਤੀ ਦਾ।
ਸੱਜਾ ਪੈਰ ਜੁੱਤੀ ਦਾ,
ਪੰਨੂ ਮਾਮਾ ਕੁੱਤੀ ਦਾ।
ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ ਪ੍ਰਾਹੁਣੇ ਆ ਗਏ।
ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ ਪ੍ਰਾਹੁਣੇ ਆ ਗਏ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ
ਪਹਿਰਾ ਦਿਆਂਗੇ ਠੋਕ ਕੇ।
जब तक सूरज चांद रहेगा,
बाबा साहब तेरा नाम रहेगा।
जब तक सूरज चांद रहेगा,
बाबा साहब तेरा नाम रहेगा।
बाबा साहब तेरी सोच ਤੇ
ਪਹਿਰਾ ਦਿਆਂਗੇ ਠੋਕ ਕੇ।
जो हमसे टकराएगा। ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ, ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ। ਸੱਜਾ ਪੈਰ ਜੁੱਤੀ ਦਾ,
ਪੰਨੂ ਸਾਲਾ ਕੁੱਤੀ ਦਾ।
ਸੱਜਾ ਪੈਰ ਜੁੱਤੀ ਦਾ,
ਪੰਨੂ ਸਾਲਾ ਕੁੱਤੀ ਦਾ।
ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ ਪ੍ਰਾਹੁਣੇ ਆ ਗਏ।
ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ ਪ੍ਰਾਹੁਣੇ ਆ ਗਏ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
जब तक सूरज चांद रहेगा,
बाबा साहब तेरा नाम रहेगा।
जब तक सूरज चांद रहेगा,
बाबा साहब तेरा नाम रहेगा।
ਸੱਜਾ ਪੈਰ ਜੁੱਤੀ ਦਾ,
ਸੱਜਾ ਪੈਰ ਜੁੱਤੀ ਦਾ,
ਪੰਨੂ ਸਾਲਾ ਕੁੱਤੀ ਦਾ।
ਸੱਜਾ ਪੈਰ ਜੁੱਤੀ ਦਾ,
ਪੰਨੂ ਸਾਲਾ ਕੁੱਤੀ ਦਾ।
ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ ਪ੍ਰਾਹੁਣੇ ਆ ਗਏ।
ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ ਪ੍ਰਾਹੁਣੇ ਆ ਗਏ।
ਐਸਸੀ ਮੁੰਡੇ ਸੋਹਣੇ ਸੋਹਣੇ ਆ ਗਏ,
ਪੰਨੂ ਤੇਰੇ।
ਜੈ ਭਾਰਤ। ਸਭ ਤੋਂ ਇੱਕ ਖੁਸ਼ੀ ਦੀ ਗੱਲ ਆ ਵੀ ਅੱਜ ਰੋਸ ਪ੍ਰਦਰਸ਼ਨ ਵਿੱਚ ਸਾਡੀਆਂ ਬੀਬੀਆਂ ਭੈਣਾਂ ਨੇ ਵੱਡੀ ਗਿਣਤੀ 'ਚ ਹਿੱਸਾ ਲਿਆ ਤੇ ਅੱਜ ਅਸੀਂ ਉਸ ਖਾਲਿਸਤਾਨੀ ਸਮਰਥਕ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਭਲਿਆ ਮਾਨਸਾ, ਜਿਹੜੇ ਤੁਸੀਂ ਖਾਲਿਸਤਾਨ ਮੰਗਦੇ ਆ, ਕਦੇ ਐਸਸੀ ਭਾਈਚਾਰੇ ਨੇ ਉਹਦਾ ਵਿਰੋਧ ਕੀਤਾ? ਕਿਸੇ ਹੋਰ ਲੋਕਾਂ ਨੇ ਵਿਰੋਧ ਕੀਤਾ? ਤੁਸੀਂ ਪਹਿਲਾਂ ਖਾਲਿਸਤਾਨ ਬਣਾਉਣ ਤੋਂ ਪਹਿਲਾਂ ਜਿਹੜੀਆਂ ਪੰਜਾਬ ਵਿੱਚ ਜਾਤਾਂ ਪਾਤਾਂ ਵੰਡੀਆਂ ਪਈਆਂ, ਉਹਨੂੰ ਇਕੱਠਾ ਕਰੋ। ਮਜ਼੍ਹਬੀ ਸਿੱਖ, ਰਵਿਦਾਸੀਆ ਸਿੱਖ, ਜੱਟ ਸਿੱਖ, ਗੌਰੀਆ ਸਿੱਖ, ਉਹ ਪਹਿਲਾਂ ਉਹ ਸਿੱਖਾਂ ਦਾ ਇਕੱਠਾ ਕਰ ਲਓ ਤੁਸੀਂ। ਤੁਸੀਂ ਫੇਰ ਖਾਲਿਸਤਾਨ ਦੀ ਬਣਾਉਣ ਦੀਆਂ ਗੱਲਾਂ ਕਰਿਓ। ਪਰ ਤੁਹਾਡਾ ਕਿਸੇ ਨੇ ਵਿਰੋਧ ਕੀਤਾ? ਪਰ ਅੱਜ ਸਾਡਾ ਜਿਹੜਾ ਰਹਿਬਰ ਆ, ਜੇ ਅਸੀਂ ਸਿੱਖ ਧਰਮ ਦੀ ਗੱਲ ਕਰੀਏ ਸਾਡੇ 10 ਗੁਰੂ ਸਾਹਿਬਾਨ, 11ਵਾਂ ਗੁਰੂ ਸਾਹਿਬ ਗ੍ਰੰਥ ਸਾਹਿਬ ਜੀ ਤੇ 12ਵਾਂ ਸਾਡਾ ਜਿਹੜਾ ਗੁਰੂ ਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਆ, ਜਿਹਨੇ ਸਾਨੂੰ ਹੱਕ ਲੈ ਕੇ ਦਿੱਤੇ ਆ, ਜਿਹਨੇ ਸਾਨੂੰ ਬੋਲਣ ਦਾ ਹੱਕ ਲੈ ਕੇ ਦਿੱਤਾ। ਤੇ ਜਿਹੜੇ ਅੱਜ ਤੁਹਾਡੀਆਂ ਕਰਤੂਤਾਂ ਨੰਗੀਆਂ ਕਰਨਾ ਅਸੀਂ ਹਿੰਮਤ ਰੱਖਦੇ ਆ, ਪਰ ਜਿਹੜੇ ਤੁਸੀਂ ਕਹਿੰਦੇ ਚੋਰ ਮੋਰੀਆਂ ਰਾਹੀਂ ਅਸੀਂ ਬਾਬਾ ਸਾਹਿਬ ਦੇ ਬੁੱਤ ਭੰਨ ਦਿਆਂਗੇ, ਤੁਸੀਂ ਹਨੇਰੇ 'ਚ ਬੁੱਤ ਭੰਨਣ ਵਾਲੇ ਆ, ਤੁਸੀਂ ਪਿੱਠ ਪਿੱਛੇ ਵਾਰ ਕਰਨ ਵਾਲੇ ਆ। ਜਿਹਦੇ ਬੁੱਤ ਭੰਨਣਾ ਹੋਇਆ ਨਾ, ਟਾਈਮ ਦੱਸ ਕੇ ਆਇਓ, ਫੇਰ ਤੁਹਾਨੂੰ ਦੱਸਾਂਗੇ ਬੁੱਤ ਕਿਵੇਂ ਭੰਨੇ ਹੁੰਦੇ ਆ। ਇਹ ਨਹੀਂ ਚੋਰ ਮੋਰੀਆਂ ਲਾ ਕੇ ਉੱਥੇ ਮੈਟਰ ਲਿਖ ਕੇ ਤੇ ਸਵੇਰ ਨੂੰ ਬੜ੍ਹਕ ਮਾਰਤੀ, ਅਸੀਂ ਉੱਥੇ ਜੀ ਬੁੱਤ ਭੰਨਤਾ, ਅਸੀਂ ਐਂ ਕਰਤਾ, ਅਸੀਂ ਬੁੱਤ ਭੰਨਾਂਗੇ। 14 ਤਰੀਕ ਨੂੰ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ ਦੀ ਧਰਤੀ ਤੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਉਹਦੇ 14 ਨੂੰ ਆ ਜਿਓ, ਤੁਹਾਨੂੰ ਦੱਸ ਦਿਆਂਗੇ ਅਸੀਂ। ਜਿਹੜੇ ਬੁੱਤ ਭੰਨਣ ਆਉਂਗੇ ਨਾ, ਆਉਂਗੇ ਤਾਂ ਆਪਣੀ ਲੱਤਾਂ ਤੇ, ਤੇ ਜਾਓਗੇ ਤੁਸੀਂ ਖਰੋੜੀਆਂ ਤੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਤੇ ਪੰਜਾਬ ਦੇ ਸੀਆਈਡੀ ਵਿਭਾਗ ਨੂੰ ਬੇਨਤੀ ਕਰਦਾ ਜ਼ਰੂਰ ਆ, ਕਿਉਂਕਿ ਅੱਜ ਜਿਹੜੇ ਲੋਕਾਂ ਵਿੱਚ ਰੋਸ ਦੀ ਜਿਹੜੀ ਲਹਿਰ ਫੈਲੀ ਹੋਈ ਆ, ਅੱਜ ਤਾਂ ਇਕੱਠ ਥੋੜਾ ਵਾ, ਤੇ ਆਉਣ ਵਾਲੇ ਸਮੇਂ 'ਚ ਇਦੂੰ ਵੱਡਾ ਇਕੱਠ ਹੋਊਗਾ ਤੇ ਤੁਹਾਡੇ ਨੱਕ ਵਿੱਚ ਅਸੀਂ ਦਮ ਕਰ ਦਿਆਂਗੇ। ਪਰ ਠੀਕ ਆ, ਪੰਜਾਬ ਵਿੱਚ ਭਾਈਚਾਰਾ ਵਾ, ਇਕੱਠੇ ਰਲ ਮਿਲ ਕੇ ਰਹੇ, ਸਾਰੇ ਜਾਤਾਂ ਧਰਮਾਂ ਲੋਕ ਅਸੀਂ ਰਲ ਮਿਲ ਕੇ ਰਹਿੰਦੇ ਆ। ਪੰਜਾਬ ਦੇ ਪੁੱਤ ਨਾ ਮਰਵਾਓ, ਕਿਉਂਕਿ 84 ਵਾਲਾ ਜਿਹੜਾ ਦੌਰ ਆ ਉਹ ਹਜੇ ਤੱਕ ਸਾਨੂੰ ਭੁੱਲਿਆ ਨਹੀਂ। ਤੁਸੀਂ ਨਜਾਇਜ਼ ਮਾਵਾਂ ਦੇ ਪੁੱਤ ਨਾ ਮਰਾਓ, ਪੰਜਾਬ 'ਚ ਅਮਨ ਸ਼ਾਂਤੀ ਰਹਿਣ ਦਿਓ। ਮੈਂ ਪੰਜਾਬ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰਦਾ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਜਿੰਨਾ ਚਿਰ ਅਸੀਂ ਸਾਰੇ ਇਕੱਠੇ ਹੋ ਕੇ ਇਹੋ ਜਿਹੇ ਦੁਸ਼ਟ ਬੰਦਿਆਂ ਦਾ ਵਿਰੋਧ ਨਹੀਂ ਕਰਦੇ, ਤਦ ਤੱਕ ਸਾਡੇ ਨਾਲ ਇਸੇ ਤਰ੍ਹਾਂ ਹੀ ਹੁੰਦਾ ਰਹੂਗਾ। ਤੇ ਮੈਂ ਆਪਣੇ ਪੂਰੇ ਸਮਾਜ ਨੂੰ, ਪੂਰੇ ਬਹੁਜਨ ਸਮਾਜ ਨੂੰ ਇਹ ਬੇਨਤੀ ਕਰਦਾ, ਸਿਰਫ
ਗੱਡੀ ਅੱਗੇ ਕਰੋ ਜੀ, ਜਾਮ ਨਾ ਲਾਓ।
ਆਪਾਂ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰਕੇ ਇਹਨਾਂ ਦਾ ਵਿਰੋਧ ਕਰੇ। ਧੰਨਵਾਦ।
ਸਾਡੇ ਹਰਜੀਤ ਸਿੰਘ ਜੀ ਸਿੱਧੂ, ਉਹ ਵੀ ਆਪਣੇ ਵਿਚਾਰ ਰੱਖਣਗੇ ਜੀ। ਐਂਬੂਲੈਂਸ ਨੂੰ ਰਸਤਾ ਦਿੱਤਾ ਜਾਏ ਜੀ।
ਜੈ ਭੀਮ, ਜੈ ਭਾਰਤ। ਸਾਡੇ ਕੁਲਵੰਤ ਸਿੰਘ ਜੀ ਪੱਤਰਕਾਰ, ਸੁੱਤਾ ਸਾਹਿਬ, ਗਿੱਲ ਸਾਹਿਬ, ਸੂਬੇਦਾਰ ਸਾਧੂ ਸਿੰਘ ਤੱਪੜ ਬਹੁਜਨ ਸਮਾਜ ਪਾਰਟੀ ਦੇ ਹਲਕਾ ਇੰਚਾਰਜ ਨੇ ਔਰ ਸਾਡੇ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਜਿਤਨੇ ਵੀ ਇੱਥੇ ਗਰਾਊਂਡ ਦੇ ਵਿੱਚ, ਇਹ ਚੌਂਕ ਦੇ ਵਿੱਚ ਪਹੁੰਚੇ ਨੇ, ਜਿੰਨੇ ਸਤਿਕਾਰਯੋਗ ਭੈਣ ਭਰਾ ਸਾਡੇ ਇੱਥੇ ਬਾਬਾ ਸਾਹਿਬ ਅੰਬੇਡਕਰ ਦੇ ਸੰਬੰਧ ਵਿੱਚ ਪਹੁੰਚੇ ਨੇ। ਜੋ ਪੰਜਾਬ ਦੇ ਵਿੱਚ ਇਹੋ ਜਿਹੀਆਂ ਹਰਕਤਾਂ, ਵਿਰੋਧੀਆਂ ਚਾਲਾਂ ਚੱਲ ਰਹੀਆਂ ਨੇ, ਸਰਕਾਰਾਂ ਨੂੰ ਚਾਹੀਦਾ ਕਿ ਲਾਮਬੰਦ ਕਰਨਾ ਚਾਹੀਦਾ ਇਹੋ ਜਿਹੇ ਵਿਰੋਧੀਆਂ ਨੂੰ, ਜਿਹੜੇ ਅਨੁਸ਼ਾਸਨ ਭੰਗ ਕਰਦੇ ਨੇ, ਬਾਬਾ ਸਾਹਿਬ ਅੰਬੇਡਕਰ ਦੇ ਵਿਰੋਧ ਦੇ ਵਿੱਚ ਚੱਲ ਰਹੇ ਨੇ। ਸਮੁੱਚੀ ਬਹੁਜਨ ਸਮਾਜ ਪਾਰਟੀ ਕਦੇ ਵੀ ਮਤਲਬ ਬਰਦਾਸ਼ਤ ਨਹੀਂ ਕਰੇਗੀ। ਇਹੋ ਜਿਹੇ ਕੁੱਤੇ ਇਨਸਾਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਡੱਕਿਆ ਜਾਵੇ ਤਾਂ ਕਿ ਹੋਰ ਵਿਰੋਧੀ ਬਾਬਾ ਸਾਹਿਬ ਅੰਬੇਡਕਰ ਦੇ ਵਿਰੋਧ ਵਿੱਚ ਨਹੀਂ ਚੱਲਣਗੇ, ਨਾ ਹੀ ਚੱਲਣ ਦੇਵਾਂਗੇ। ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਵੀ ਘਟਨਾ ਵਾਪਰੀ ਸੀ, ਉਸ ਨੂੰ ਵੀ ਬੰਦ ਕਰਕੇ ਜੇਲ੍ਹ ਵਿੱਚ ਸੁੱਟਿਆ ਗਿਆ। ਮੈਂ ਸਮੁੱਚੀ ਬਹੁਜਨ ਸਮਾਜ ਪਾਰਟੀ, ਜਿਤਨੇ ਵੀ ਸਾਡੇ ਜੁਝਾਰੂ ਸਾਥੀ ਨੇ, ਬਾਬਾ ਸਾਹਿਬ ਅੰਬੇਡਕਰ ਨੂੰ ਸਮਰਪਿਤ ਨੇ, ਪੂਰੇ ਪੰਜਾਬ ਦੇ ਵਿੱਚ ਹਲਕਾ ਜਗਰਾਉਂ ਵੱਲੋਂ ਬਹੁਤ ਵਧੀਆ ਇਕੱਠ ਕੀਤਾ ਗਿਆ। ਵਿਰੋਧ ਕਰ ਰਹੇ ਅਸੀਂ ਪੰਨੂ ਕੁੱਤੇ ਦਾ, ਇਸ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤਾਂ ਕਿ ਹੋਰ ਵੀ ਵਿਰੋਧੀ ਸਾਡੇ ਬਾਬਾ ਸਾਹਿਬ ਅੰਬੇਡਕਰ ਦੇ, ਕਦੇ ਵੀ ਅਸੀਂ ਇਸ ਤਰ੍ਹਾਂ ਦੇ ਘਿਨਾਉਣੀਆਂ ਹਰਕਤਾਂ ਨਹੀਂ ਕਰਨ ਦੇਵਾਂਗੇ। ਮੈਂ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।
ਰਾਜੂ ਕਾਮਰੇਡ ਜੀ ਪਹੁੰਚੇ ਨੇ। ਮੈਂ ਬੇਨਤੀ ਕਰਾਂ ਵੀ ਉਹ ਵੀ ਅੱਜ ਦੇ ਇਸ ਸੰਘਰਸ਼ ਦੇ ਲਈ ਆਪਣਾ ਯੋਗਦਾਨ ਪਾਉਣ 2 ਮਿੰਟ ਲਈ। ਉਸ ਤੋਂ ਬਾਅਦ ਅਸੀਂ ਸਾਡੇ ਮਾਨਯੋਗ ਉਪ ਪੁਲਿਸ ਕਪਤਾਨ ਪਹੁੰਚੇ ਨੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ।
ਰਿੰਪੀ ਲੱਤੜ ਜੀ, ਜਿਹੜੇ ਕਿ ਸਾਡੇ ਇੱਥੇ ਲੋਕਲ ਸਾਡੀ ਮੇਨ ਜਿਨ੍ਹਾਂ ਦਾ ਸੰਘਰਸ਼ ਹੈ, ਉਹਨਾਂ ਵਿੱਚ ਖੜੇ ਹੈ ਰਿੰਪੀ ਲੱਤੜ ਜੀ। ਕਾਮਰੇਡ ਸਾਹਿਬ।
ਅੱਜ ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਉਹਨਾਂ ਦੇ ਇਹ ਤਾਂ ਐਵੇਂ ਚੋਰਾਂ ਵਾਲੀ ਗੱਲ ਕੀਤੀ ਜਾਂ ਜਿਹੜੀ ਅੱਖ ਤੋਂ ਓਹਲੇ ਜਿਹੜਾ ਕੰਮ ਹੁੰਦਾ, ਉਹ ਚੋਰ ਹੀ ਹੁੰਦਾ। ਇਹ ਜਿਹੜੀ ਬਾਹਲੀਆਂ ਲੰਬੀਆਂ ਗੱਲਾਂ ਨਹੀਂ ਕਰਨੀਆਂ। ਗੁਰਪਤਵੰਤ ਸਿੰਘ ਪੰਨੂ ਨਾਂ ਦਾ ਜਿਹੜਾ ਇਹ ਨਕਲੀ ਸਿੱਖ, ਇਹਨੂੰ ਸਿੱਖ ਨਹੀਂ ਕਹਿ ਸਕਦੇ ਕਿਉਂਕਿ ਇਹ ਪਤਿਤ ਆ, ਨਾ ਤਾਂ ਇਹ ਸਿੱਖੀ ਸਰੂਪ ਚ ਆ, ਇਹਦੇ ਪਰਨਾ ਜਿਹਾ ਬੰਨ੍ਹਿਆ ਹੁੰਦਾ, ਇਹ ਏਜੰਸੀਆਂ ਦਾ ਬੰਦਾ ਵਾ। ਇਹ ਨਾ ਸਾਡੇ ਜਿਹੜੇ ਸਮਾਜ 'ਚ ਫੁੱਟ ਪਾਉਣ ਲਈ, ਸੰਪਰਦਾਇਕ ਏਕਤਾ ਨੂੰ ਭੰਗ ਕਰਨ ਲਈ, ਸਾਡੀ ਸਟੇਟ ਦੇ ਹਾਲਾਤ ਖਰਾਬ ਕਰਨ ਲਈ ਇਹ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਤਰ੍ਹਾਂ ਦੀਆਂ ਗਲਤ ਹੱਥਕੰਡੇ ਅਪਣਾਉਂਦਾ। ਔਰ ਉਹ ਇਹ ਜਿਹੜਾ ਬਹੁਤ ਵੱਡਾ ਇਹਨੇ, ਮੈਂ ਕਹੂੰਗਾ, ਪਾਪ ਕੀਤਾ, ਜਿਹੜਾ ਸਾਡੇ ਸੰਵਿਧਾਨ ਨਿਰਮਾਤਾ ਦੇ ਵੱਖ ਦੋ ਤਿੰਨ ਜਗ੍ਹਾ ਤੇ ਇਹਨੇ ਜਿਹੜਾ ਲਿਖਾਇਆ ਵਾ ਉਹਨਾਂ ਦੇ ਅਪਮਾਨਜਨਕ ਸ਼ਬਦ, ਉਹਦੀ ਅਸੀਂ ਗੇਜਾ ਰਾਮ ਜੀ ਨੇ ਤੁਹਾਨੂੰ ਵਿਸਥਾਰ ਚ ਦੱਸਿਆ। ਮੈਂ ਸਿਰਫ ਇੰਨਾ ਕਹੂੰਗਾ ਵੀ ਇਹ ਕਿਸੇ ਇੱਕ ਜਾਤੀ ਸਮੁਦਾਇ ਦਾ ਨਹੀਂ ਸੀ ਬਾਬਾ ਅੰਬੇਦਕਰ।
ਉਹ ਸੰਵਿਧਾਨ ਨਿਰਮਾਤਾ ਸੀ। ਸੰਵਿਧਾਨ ਸਾਡਾ ਸਾਰਿਆਂ ਦਾ, ਸਾਰਿਆਂ ਨੂੰ ਸਭ ਬਰਾਬਰ ਦੇ ਹੱਕ ਦਿੰਦਾ। ਔਰ ਦੂਜੀ ਗੱਲ, ਜਿਹੜੇ ਧਰਮ ਦੀ ਇਹ ਗੱਲ ਕਰਦਾ, ਧਰਮ ਤਾਂ ਵੈਸੇ ਕੋਈ ਨਹੀਂ, ਧਰਮ ਤਾਂ ਸਾਡਾ ਇਨਸਾਨੀਅਤ ਆ, ਲੇਕਿਨ ਜਿਹੜੇ ਧਰਮ ਦੀ ਇਹ ਨਕਲੀ ਖਾਲਿਸਤਾਨੀ ਜਿਹਾ ਪੰਨੂ ਗੱਲ ਕਰਦਾ, ਬਾਬੇ ਨਾਨਕ ਨੇ ਕੀ ਕਿਹਾ ਸੀ? ਬਾਬਾ ਨਾਨਕ ਜੀ ਨੇ, "ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ।" ਇਹ ਫੁੱਟ ਪਾਊ ਅਨਸਰ, ਇਹਦੇ ਮਗਰ, ਮੈਂ ਹੁਣ ਇੱਥੇ ਇਹਨੂੰ ਰਾਜਸੀ ਮੰਚ ਨਹੀਂਗਾ, ਲੇਕਿਨ ਇਹਦੇ ਮਗਰ ਰਾਜਨੀਤਿਕ ਤਾਕਤਾਂ, ਉਹ ਤਾਕਤਾਂ ਆਪਦੀਆਂ ਰਾਜਨੀਤਿਕ ਰੋਟੀਆਂ ਸੇਕਣ ਲਈ ਇਹੋ ਜਿਹੇ ਕੁੱਤੇ ਬਿੱਲਿਆਂ ਨੂੰ ਵਰਤਦੀਆਂ। ਮੈਂ ਜਿਵੇਂ ਗੇਜਾ ਰਾਮ ਜੀ ਨੇ ਕਿਹਾ, ਮੈਂ ਕੋਈ ਬੰਦਿਆਂ ਤੋਂ ਨਹੀਂ ਕਰਾਊਂ। ਮੇਰੇ ਚ ਇੰਨਾ, ਹਜੇ ਮੇਰੀ ਉਮਰ 54 55 ਸਾਲ ਆ, ਮੇਰੇ ਚ ਦਮ ਆ ਵੀ ਇਹ ਉੱਥੇ ਬੈਠਾ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਐਵੇਂ ਗਲਤ ਬਿਆਨਬਾਜ਼ੀਆਂ ਕਰਕੇ ਸਮਾਜ 'ਚ ਫੁੱਟ ਪਾ ਰਿਹਾ, ਸਮਾਜ 'ਚ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਇਹ ਆਪਦੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਤਾਂ ਇਹਨੂੰ ਸਬਕ ਸਿਖਾਉਣ ਲਈ ਕੱਲਾ ਕੱਲਾ ਬੰਦਾ ਸਮਾਜ ਦਾ, ਇਹ ਕੱਲਾ, ਫੇਰ ਮੈਂ ਤੁਹਾਨੂੰ ਕਹਿਣਾ, ਤੁਸੀਂ ਆਪਦੇ ਦਿਲ 'ਚ ਇੱਕ ਗੱਲ ਬਿਠਾ ਲਓ, ਬਾਬਾ ਸਾਹਿਬ ਸਾਡੇ ਸਾਰਿਆਂ ਦੇ ਸਾਂਝੇ ਸੀ। ਜਿਹੜੇ ਲੋਕ ਨਾਇਕ ਹੁੰਦੇ ਆ ਨਾ, ਉਹ ਕਿਸੇ ਇੱਕ ਜਾਤੀ ਸਮੁਦਾਇ ਦੇ ਨਹੀਂ ਹੁੰਦੇ। ਭਗਤ ਸਿੰਘ ਇੱਕ ਜਾਤ ਦਾ ਨਹੀਂ ਸੀ, ਕੋਈ ਹੋਰ ਜਿਹੜੇ ਸਾਡੇ ਚੰਦਰ ਸ਼ੇਖਰ ਆਜ਼ਾਦ, ਇਹ ਸਾਰੇ ਸਾਰਿਆਂ ਦੇ ਸਾਂਝੇ ਆ। ਇਹਨਾਂ ਪ੍ਰਤੀ ਕੋਈ ਅਪਮਾਨਜਨਕ ਸ਼ਬਦਾਵਲੀ ਵਰਤੂਗਾ, ਇਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਬੋਲੂਗਾ, ਉਹਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ। ਇੰਨਾ ਕਹਿਣਾ, ਇਜਾਜ਼ਤ ਲੈਣਾ। ਜੈ ਹਿੰਦ।
ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਉਹ ਕੋਈ ਗੱਲ ਨਹੀਂ, ਦਾਲ ਮਾ ਕੁੜਕੁੜ ਕੋਈ ਹੁੰਦਾ ਹੀ ਹੈ। ਉਹ ਦਾਲ ਦੇ ਵਿੱਚ ਜੇ ਕੁੜਕੁੜ ਹੋਵੇ, ਉਹਨੂੰ ਕੱਢ ਕੇ ਬਾਹਰ ਮਾਰੀਦਾ। ਕੋਈ ਗੱਲ ਨਹੀਂ, ਇਹ ਹੋ ਸਕਦਾ ਖਾਲਿਸਤਾਨੀ ਦਾ ਪਾਣੀ ਪੀਤਾ ਹੋਵੇ, ਇਹ ਸਾਨੂੰ ਖਰਾਬ ਕਰਨ ਆਇਆ ਹੋਵੇ। ਅਸੀਂ ਇੱਥੇ ਚੇਤਾਵਨੀ ਦੇ ਰਹੇ ਹਾਂ, ਜੇਕਰ ਕਿਸੇ ਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਤਾਂ ਇਹ ਜਿਹੜੇ ਰੋਤੇ ਹੈ, ਇਹ ਝਾੜੂ ਵਾਲੇ ਭੈਣਾਂ, ਇਹ ਸਾਡੇ ਵੀਰ, ਇਹ ਸਾਡੀਆਂ ਭੈਣਾਂ ਕਹਿੰਦੀਆਂ ਹੁੰਦੀਆਂ, ਜੇ ਤੂੰ ਨਾ ਮੰਨਿਆ ਤਾਂ ਤੇਰਾ ਮੋਰ ਬਣਾ ਦੇਂਗੇ, ਜੇ ਤੂੰ ਨਾ ਮੰਨਿਆ ਤੇਰੇ ਝਾੜੂ ਦੇ ਕੇ ਤੈਨੂੰ ਜਲੰਧਰ ਪਹੁੰਚਾ ਦੇਂਗੇ। ਤੇ ਕਿਤੇ ਇਹ ਨਾ ਹੋਵੇ ਇਹਨਾਂ ਦੀ ਪਿੱਠ ਦੇ ਵਿੱਚ ਝਾੜੂ ਦੇ ਕੇ ਸਾਨੂੰ ਬਾਹਰ, ਸਾਨੂੰ ਪੰਜਾਬ ਤੋਂ ਵੀ ਬਾਹਰ ਇਹ ਪਾਕਿਸਤਾਨ ਪਹੁੰਚਾਣੇ ਪੈਣ। ਇਹ ਖਾਲਿਸਤਾਨ, ਜਿਹੜੇ ਇੱਥੇ ਖਾਲਿਸਤਾਨ ਖਾਲਿਸਤਾਨ ਕਰ ਰਹੇ ਆ, ਉਹ ਖਬਰਦਾਰ ਹੋ ਜਾਣ। ਇਹ ਪੰਜਾਬ ਦਾ ਮਾਹੌਲ ਖਰਾਬ ਨਾ ਕਰਨ, ਇਹ ਦਲਿਤਾਂ ਨੂੰ ਖਰਾਬ ਨਾ ਕਰਨ। ਦਲਿਤ ਖਰਾਬ ਨਹੀਂ, ਇਹ ਦੇਸ਼ ਦੇ ਅਮਨ ਪਸੰਦ ਲੋਕ ਹੈ, ਇਹ ਦੇਸ਼ ਦੇ ਵਿੱਚ ਸੇਵਾਦਾਰ ਹੈ। ਜੇਕਰ ਇਹਨਾਂ ਨੇ ਕਿਸੇ ਕਿਸਮ ਦੀ ਵੀ ਦਲਤਾਂ ਨਾਲ ਕੋਈ ਹੁੱਲੜਬਾਜ਼ੀ ਕੀਤੀ ਤਾਂ ਇਹਦੇ ਆਉਣ ਵਾਲੇ ਸਮੇਂ 'ਚ ਨਤੀਜੇ ਬਹੁਤ ਭੈੜੇ ਨਿਕਲਣਗੇ। ਉਹਨੂੰ ਜੇ ਤੇਰੀ ਮਾਂ ਨੇ ਦੁੱਧ ਪਿਲਾਇਆ ਤੈਨੂੰ, ਜੇ ਤੂੰ ਦੁੱਧ ਪੀਤਾ ਤਾਂ ਆਪਣੀ ਮਾਂ ਦਾ ਤੂੰ ਅਮਰੀਕਾ 'ਚ ਸਰੇਆਮ ਘੁੰਮ ਕੇ ਦਿਖਾ। ਉੱਥੇ ਵੀ ਸਾਡੀ ਸੈਂਟਰ ਵਾਲਮੀਕ ਸਭਾ ਇੰਡੀਆ ਦੇ ਜਿਹੜੇ ਆਲ ਇੰਡੀਆ ਦੇ ਪ੍ਰਧਾਨ ਹੈ, ਉਹਨਾਂ ਨੇ ਸਹੁੰ ਖਾ ਲਈ ਹੈ, ਉਹਨੂੰ ਤੂੰ ਘੁੰਮ ਕੇ ਦਿਖਾ ਪੂਰੀ ਅਮਰੀਕਾ 'ਚ, ਤੈਨੂੰ ਸੋਧ ਕੇ ਤੇਰਾ ਕੀਮਾ ਕਰਕੇ ਅਸੀਂ ਇੱਥੇ ਦੇ ਕੁੱਤਿਆਂ ਨੂੰ ਪਾਵਾਂਗੇ ਤੇ ਮਾਨ ਪ੍ਰਤਿਸ਼ਠਾ ਬਾਬਾ ਸਾਹਿਬ ਦੀ ਅਸੀਂ ਉੱਪਰ ਪਹੁੰਚਾਵਾਂਗੇ। ਇਹ ਜਿਹੜੇ ਲੋਕ ਪੰਨੂ ਸਾਹਿਬ ਦਾ ਖਾਲਿਸਤਾਨ ਖਾਲਿਸਤਾਨ ਕਰ ਰਹੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਦੇ ਰਹੇ ਹਾਂ, ਅਸੀਂ ਵਾਰਨਿੰਗ ਇਹ ਦੇ ਰਹੇ ਹਾਂ, ਇੱਥੇ ਇਹ ਨਾ ਹੋਏ ਤਾਂ ਤੁਹਾਨੂੰ ਪੁਲਿਸ ਬਾਅਦ ਚ ਦੇਖੇ, ਅਸੀਂ ਤੇਰਾ ਪਹਿਲੇ ਹੀ ਸੋਧਾ ਲਾ ਕੇ ਤੈਨੂੰ ਅਸੀਂ ਘਰ ਦੇ ਘਾਟ, ਤੈਨੂੰ ਮੌਤ ਦੇ ਘਾਟ ਪਹੁੰਚਾ ਦਈਏ। ਆ ਖਾਲਿਸਤਾਨੀਓ, ਬੰਦੇ ਬਣ ਜਾਓ। ਜਿਹੜੇ ਨੇ ਵੀ ਕਿਸੇ ਵੀ ਇਨਸਾਨ ਨੇ ਕਿਸੇ ਬਾਬਾ ਸਾਹਿਬ ਸਟੈਚੂ ਦੇ ਨਾਲ ਛੇੜਖਾਨੀ ਕੀਤੀ, ਉਹ ਸਾਨੂੰ ਦੱਸ ਕੇ ਕਰੇ, ਫਿਰ ਦੱਸਾਂਗੇ ਉਹ ਕੀ ਚੀਜ਼ ਹੈ। ਆ ਸਾਡੇ ਵਿੱਚ ਯੋਧੇ ਆਏ ਹੋਏ ਆ। ਆ ਚੇਤਨ ਵਰਗੇ ਨੂੰ ਜੇ ਅਸੀਂ ਕਹਿ ਦਈਏ ਵੀ ਚਲੋ ਚੇਤਨਾ, ਇਹਨਾਂ ਦੀ ਚੇਤਨਾ ਪੂਰੀ ਕਰ ਦੇ, ਇਹ ਸਾਡੇ ਚੇਤਨ ਵਰਗੇ ਬੰਦੇ ਪੰਜਾਬ 'ਚ ਕੀ ਪੂਰੇ ਹਿੰਦੁਸਤਾਨ 'ਚ ਕੋਈ ਖਾਲਿਸਤਾਨੀ ਨਹੀਂ ਰਹਿ ਸਕਦਾ। ਇਹ ਅਮਿਤ ਕਲਿਆਣ ਜੀ, ਪੱਪੂ ਜੀ ਔਰ ਸਾਡੇ ਮਾਨਯੋਗ ਸਫਾਈ ਸੇਵਕਾਂ ਦੇ ਜਿੰਨੇ ਵੀ ਸੇਵਾਦਾਰ ਹੈ, ਇਹਨਾਂ ਦੀ ਜ਼ਿੰਮੇਵਾਰੀ ਹੈ ਕੁਲਵੰਤ ਸੋਤਾ ਜੀ ਵੀ ਅਸੀਂ ਦੇਸ਼ ਦੀ ਸਫਾਈ ਕਰਨੀ ਹੈ। ਸਾਡੀ ਜ਼ਿੰਮੇਵਾਰੀ ਹੈ ਦੇਸ਼ ਦੇ ਵਿੱਚ ਕੋਈ ਅੱਤਵਾਦੀ, ਕੋਈ ਵੱਖਵਾਦੀ, ਕਿਸੇ ਕਿਸਮ ਦਾ ਹੁੱਲੜਬਾਜ਼ੀ ਕਰਨ ਵਾਲਾ ਸਰਕਾਰ ਸਾਡੀ ਡਿਊਟੀ ਲਾਏ, ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਸਫਾਇਆ ਕਰਕੇ ਰੱਖ ਦਾਂਗੇ। ਔਰ ਸਾਡੇ ਧਾਲੀਵਾਲ ਸਾਹਿਬ ਬੈਠੇ ਆ, ਇਹਨਾਂ ਸਾਰਿਆਂ ਦੀ ਜਿਹੜੀ ਅੱਜ ਸਹਾਨੁਭੂਤੀ ਬਾਬਾ ਸਾਹਿਬ ਦੇ ਲਈ ਦਿੱਤੀ ਹੈ, ਸੈਂਟਰ ਵਾਲਮੀਕ ਸਭਾ ਇੰਡੀਆ ਸਾਰਿਆਂ ਦਾ ਹੀ ਧੰਨਵਾਦ ਕਰ ਰਹੀ ਹੈ। ਔਰ ਜਿੰਨੇ ਵੀ ਚਾਹੇ ਕੋਈ ਕਿਸੇ ਵੀ ਸਮਾਜ ਚੋਂ ਹੈ, ਕਿਸੇ ਵੀ ਦਲ ਤਬਕੇ ਚੋਂ ਹੈ, ਸਾਰਿਆਂ ਦਾ ਹੀ ਅਸੀਂ ਕੋਟਮ ਕੋਟਮ ਧੰਨਵਾਦ ਕਰਦੇ ਹਾਂ। ਖਾਸ ਕਰਕੇ ਮੇਰੀਆਂ ਭੈਣਾਂ ਜਿਹੜੇ ਅੱਜ ਸਾਰੇ ਆਪਣੇ ਕੰਮ ਕਾਰ ਛੱਡ ਕੇ ਅੱਜ ਅਸੀਂ ਇੱਥੇ ਬੈਠੇ ਹਾਂ, ਇਹਨਾਂ ਸਾਰਿਆਂ ਨੂੰ ਹੀ ਧੰਨਵਾਦ ਕਰਦੇ ਹਾਂ। ਔਰ ਸਾਡੇ ਬਾਲ ਕਿਸ਼ਨ ਜੀ ਜਿਹੜੇ ਨਾਰਥ ਜ਼ੋਨ ਦੇ ਪ੍ਰਧਾਨ ਹੈ, ਇਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ। ਔਰ ਮੈਂ ਅੰਤ ਦੇ ਵਿੱਚ ਸਾਰਿਆਂ ਨੂੰ ਸੰਘਰਸ਼ ਲਈ ਤਿਆਰ ਰਹਿਣ ਲਈ, ਪੰਜਾਬ ਦੇ ਵਿੱਚ ਆਪਾਂ ਸੰਘਰਸ਼ ਕਰੀਏ, ਆਪਣੇ ਸਮਾਜ ਨੂੰ ਬਚਾਈਏ, ਆਪਣੇ ਦੇਸ਼ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਬੇਇੱਜ਼ਤੀ ਹੋ ਰਹੀ ਹੈ, ਉਹਨੂੰ ਬਚਾਉਣ ਲਈ ਆਪਣਾ ਕਦਮ ਤੋਂ ਕਦਮ ਚਲਾ ਕੇ ਅੱਗੇ ਚੱਲੀਏ। ਜੈ ਭੀਮ।
ਇਹ ਤੇ ਬਣਾ ਲੈ, ਮੈਂ ਵੀ ਬਣਾ। ਹਰਜੀਤ ਜੀ ਪਿੱਛੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ, ਰਾਜ ਬਦਲ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਜੈ ਭੀਮ, ਗਲੀ ਗਲੀ ਚੋਂ ਆਈ ਆਵਾਜ਼।
ਜੈ ਭਾਰਤ, ਜੈ ਭਾਰਤ, ਜੈ ਭਾਰਤ। ਜੈ ਵਾਲਮੀਕੀ, ਜੈ ਰਵਿਦਾਸ।